ਇੱਕ ਪਿਤਾ ਕਰ ਤੋਂ ਵਧੀਆ ਇਨਸਾਨ ਵੀ ਸੀਗੇ ਉਹ ਮੈਨੂੰ ਪਤਾ ਮੈਂ ਕਹਿੰਦਾ ਦੱਸੇ ਵੀ ਜੇ ਸਤਜਗ ਦੇ ਵਿੱਚ ਮਤਲਬ ਜੋ ਸਰਵਨਪੁੱਤ ਹੁੰਦੇ ਸੀਗੇ ਜਸਿੰਦਰ ਪੱਲਾ ਨੇ ਆਪਣੇ ਮਾਪੇ ਵਾਸਤੇ ਉਹ ਬਣ ਕੇ ਦਿਖਾਇਆ ਉਹ ਇੱਕ ਬਹੁਤ ਵਧੀਆ ਪਿਤਾ ਬਹੁਤ ਵਧੀਆ ਪਤੀ ਬਹੁਤ ਵਧੀਆ ਪੁੱਤਰ ਤੇ ਬਹੁਤ ਵਧੀਆ ਭਰਾ ਤੇ ਬਹੁਤ ਵਧੀਆ ਦੋਸਤ ਬਣ ਕੇ ਦਿਖਾਇਆ ਜੋ ਮੇਰੇ ਵਾਸਤੇ ਉਹ ਕਰਗੇ ਸ਼ਾਇਦ ਇਹ ਨਰਗਰ ਨਹੀਂ ਕਰਦਾ ਸੀਗਾ ਮੈਨੂੰ ਜੋ ਪਿਆਰ ਸਤਕਾਰ ਦੁਨੀਆ ਤੋਂ ਉਹਨਾਂ ਨੇ ਦਿੱਤਾ ਛਣਕਾਟਾ ਤੋਂ ਲੈ ਕੇ ਹੁਣ ਤੱਕ ਮੈਨੂੰ ਲੱਗਦਾ ਜੋਬ ਬਹੁਤ బిజీ ਹੋ ਗਿਆ ਤਾਂ ਫਿਲਮਾਂ ਕਿਉਂ ਨਹੀਂ ਹੁੰਦਾ ਮੇਰੇ ਨਾਲ ਆ ਮੇਰੀਆਂ ਮਜਬੂਰੀਆਂ ਆਪਣੇ ਜੌਬ ਕਰਕੇ ਸੀਗੀਆਂ ਬਟ ਮੈਨੂੰ ਲੱਗਦਾ ਕਿ ਇੰਨਾ ਵਧੀਆ ਇਨਸਾਨ ਤੇ ਇੰਨਾ ਹੰਬਲ ਰਹਿ ਕੇ ਜੀਣਾ ਦੁਨੀਆ ਵਾਸਤੇ ਇੱਕ ਤੋ ਉਹ ਐਗਜ਼ਾਮਪਲ ਛੱਡ ਗਏ ਮੈਂ ਕੀ ਕਰਾਂ ਜਿੰਦਰ ਫੈਨ ਤਾਂ ਲੋਕ ਤਾਂ ਬਹੁਤ ਹੁੰਦੇ ਕਲਾਕਾਰ ਜਿਹੜੇ ਵੱਡੇ ਸਟਾਰ ਆ ਉਹ ਭੱਜ ਕੇ ਉਹਨੂੰ ਆਪਣੇ ਬੌਂਸਰ ਨਾਲ ਗੱਡੀ ਜਾ ਬੱਡੇ ਤੁਸੀਂ ਕਹਿੰਦੇ ਜਿੰਨੀ ਵਾਰੀ ਫੋਟੋ ਚਾਹੋ ਤੇ ਵੀ ਕੈਮਰਾ ਨਾਲ ਆਪਣੀ ਸੈਲਫੀ ਕਰ ਲੈਣੀ ਇੰਨਾ ਦਿਲੋਂ ਪਿਆਰ ਕਰਦੇ ਸੀਗੇ ਮੈਨੂੰ ਲੱਗਦਾ ਪਿਆਰ ਦਾ ਵੰਡ ਗਏ ਨਾ ਉਹ ਦੁਨੀਆ ਤੇ ਹਮੇਸ਼ਾ ਕੈਮਰੋਗਾ ਤੁਸੀਂ ਕਿੰਨਾ ਕੋਨਾ ਬਦਲਾਅ ਦੇਖਿਆ ਛਣਕਾਟਾ ਤੋਂ ਲੈ ਕੇ ਅੱਜ ਤੱਕ ਕਿਉਂਕਿ ਲੋਕਾਂ ਨੇ ਕਲਾਕਾਰੀ ਦੇ ਰੂਪ ਦੇ ਵਿੱਚ ਬਹੁਤ ਕੁਝ ਦੇਖਿਆ ਜਸਵਿੰਦਰ ਪੱਲਾ ਦੇ ਵਿੱਚ ਐਜ਼ ਹਿਊਮਨ ਤੁਸੀਂ ਕੀ ਕੁਝ ਦੇਖਿਆ ਛਣਕਾਟਾ ਤੋਂ ਲੈ ਕੇ ਅੱਜ ਤੱਕ ਇਹ ਮੈਂ ਇਹ ਮਹਿਸੂਸ ਕੀਤਾ ਕਿ ਜਸਵਿੰਦਰ ਪੱਲਾ ਨੇ ਜਿੱਥੇ ਆਪਣੇ ਪਿਤਾ ਮਾਤਾ ਨੂੰ ਬਹੁਤ ਸਤਿਕਾਰ ਪਿਆਰ ਦਿੱਤਾ ਆਪਣੇ ਬੱਚਿਆਂ ਨੂੰ ਉਹਨਾਂ ਦੀ ਬੇਟੀ ਯੂਰਪ ਚਾਹ ਬੇਟਾ ਪਖਰਾਜ ਪੱਲਾ ਫਿਲਮਾਂ ਦਾ ਵੱਡਾ ਹੀਰੋ ਆ 5 ਫਿਲਮਾਂ ਕੀਤੀ ਐਜ਼ ਹੀਰੋ ਦੇ ਚੁੱਕਾ ਉਹਨਾਂ ਨੇ ਇਹ ਸੋਚਿਆ ਕਿ ਮੈਂ ਫਿਲਮ ਇੰਡਸਟਰੀ ਨੂੰ ਇਹ ਕੁਝ ਦੇ ਜਵਾਂ ਕਿ ਮੈਂ ਜਦੋਂ ਇੱਥੇ ਕੋਲ ਬੈਠਣਾ ਇਸੇ ਕਰਕੇ ਕਿ ਜਦੋਂ ਮੈਂ ਦੇਖਣਾ ਬੰਬਈ ਤੋਂ ਵੱਡੇ-ਵੱਡੇ ਫਿਲਮ ਤਰੰਦਰ ਪ੍ਰੋਡਿਊਸਰ ਡਾਇਰੈਕਟਰ ਐਕਟਰ ਇੱਥੇ ਆ ਕੇ ਰਾਈਟਰ ਬਹਿ ਜਾਂਦੇ ਆ ਤੇ ਉਹਨਾਂ ਨੇ ਗੋਡੀ ਹੱਥ ਲਾਉਣਾ ਕਿ ਮੈਂ ਹੱਸਦਾ ਕਹਿੰਦਾ ਮੈਂ ਕਹਿੰਦਾ ਸੁੰਦਰ ਜੋ ਬਾਲੀਵੁੱਡ ਚੰਪਤਾਵ ਬਚਨ ਦਾ ਮਕਾਮ ਹੈ ਨਾ ਉਹ ਮੇਰੇ ਵੀ ਸਿੰਦਰਪੱਲਾ ਦਾ ਪੰਜਾਬੀ ਫਿਲਮ ਇੰਡਸਟਰੀ ਦਾ ਲੋਕੀ ਤੈਨੂੰ ਤਿਆਰ ਖੜਦੇ ਆ ਕਿ ਕਿਹੜੀ ਫਿਲਮ ਬਣਾਈਏ ਕਿੱਦਾਂ ਬਣਾਈਏ ਸਟੋਰੀ ਕਿਹੜੀ ਲਈਏ ਕਲਾਕਾਰ ਕਿਹੜੇ ਲਈਏ ਇਹ ਮਕਾਮ ਉਸ ਬੰਦੇ ਨੇ ਆਪਣੀ ਕਾਬਲੀਅਤ ਤੇ ਹੁਣ ਕਿਸ ਫਿਲਮ ਤੇ ਆ ਕੰਮ ਕਰ ਰਿਹਾ ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ ਕੈਰੀਡਟਾ 4 ਜਿਹੜੀ ਉਹ ਤਿਆਰ ਹੋਣੀ ਆਫਰ ਆ ਗਈ ਸੀਗੀ ਪ੍ਰਸਿੱਧ ਕਰਕੇ ਹੋ ਜਸਿਸ ਕਰ ਪਰੇ ਦਰਜੀ ਦਸਾਂਝ ਜੀ ਨੇ ਕਿਹਾ ਕਿ ਮੈਂ ਜਿਹੜੀ ਸਰਦਾਦੀ 3 ਆ ਕੁਝ ਕੋ ਨਸਬ ਲੈਣਾ ਦਰਜੀ ਦਸਾਂਝ ਦਾ ਮੈਸੇਜ ਵੀ ਆਇਆ ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ ਉਹ ਨਹੀਂ ਜਾ ਸਕੇ ਇਸ ਕਰਕੇ ਸੁਦੇਵ ਜੀ ਉਹ ਸਾਡੇ ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰੇ ਫਿਲਮ ਹੋ ਦਿੰਦੇ ਸੀ ਉਹਨਾਂ ਨੇ ਪਰ ਪ੍ਰਮਾਤਮਾ ਨੇ ਨਹੀਂ ਮਿਲਿਆ ਫਿਰ ਮੈਂ ਅੰਤਿਮ ਸੰਸਕਾਰ ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ ਪਹਿਲਾਂ 12 ਵਜੇ ਦੀ ਨਿਊਜ਼ ਚੱਲੀ ਗਈ ਸੀ ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬਲਾਉਂਗੀ ਜਿਹੜਾ ਸਾਡਾ ਇੱਥੇ ਬਹਾਦਰਪੁਰ ਮਹੱਲੇ ਵਾਲਾ ਉੱਥੇ ਸੰਸਕਾਰ ਕਰਾਂਗੇ ਉਸ ਤੋਂ ਬਾਅਦ ਅਸੀਂ ਤਰੀਬਨ 1:3-2 ਵਜੇ ਸੱਤਾ ਤੱਕ ਗੁਰਦੁਆਰੇ ਲਾਣੀ ਦੇ ਪਾਰਲੇ ਇਕੱਠੇ ਹੋਵਾਂਗੇ ਸੋ ਅਸੀਂ 12 ਵਜੇ ਤਾਂ ਨਹੀਂ 1 ਵਜੇ ਦਾ ਕਰਤਾ ਇਹ ਸਾਡਾ ਮੈਸੇਜ ਜਾਦਾ ਇਕ ਪਤਨ ਕਰ ਤੋਂ ਵਧੀਆ ਇਨਸਾਨ ਵੀ ਸੀਗੇ ਉਹ ਮੈਨੂੰ ਪਤਾ ਮੈਂ ਕਹਿੰਦਾ ਦੱਸੇ ਵੀ ਜੇ ਸਤਜਗਤ ਦੇ ਵਿੱਚ ਮਤਲਬ ਜੋ ਸਰਵਨ ਪੁੱਤਰ ਦੇ ਸੀਗੇ ਜਿਸੰਦਰ ਪੱਲਾ ਨੇ ਆਪਣੇ ਮਾਪੇ ਵਾਸਤੇ ਉਹ ਬਣ ਕੇ ਦਿਖਾਇਆ ਉਹ ਇੱਕ ਬਹੁਤ ਵਧੀਆ ਪਿਤਾ ਬਹੁਤ ਵਧੀਆ ਪਤੀ ਬਹੁਤ ਵਧੀਆ ਪੁੱਤਰ ਤੇ ਬਹੁਤ ਵਧੀਆ ਭਰਾ ਤੇ ਬਹੁਤ ਵਧੀਆ ਦੋਸਤ ਬਣ ਕੇ ਦਿਖਾਇਆ ਜੋ ਮੇਰੇ ਵਾਸਤੇ ਉਹ ਕਰਕੇ ਸ਼ਾਇਦ ਇਹਨਾਂ ਰਜ਼ਰ ਨਹੀਂ ਕਰਦਾ ਸੀਗਾ ਮੈਨੂੰ ਜੋ ਪਿਆਰ ਸਤਕਾਰ ਦੁਨੀਆ ਤੋਂ ਉਹਨਾਂ ਨੇ ਦਿੱਤਾ ਛਣ ਘਾਟਾ ਤੋਂ ਲੈ ਕੇ ਹੁਣ ਤੱਕ ਇਨ ਲਗਦਾ ਜੋਬ ਬਹੁਤ బిజీ ਹੋ ਗਿਆ ਤਾਂ ਫਿਲਮਾਂ ਕਿਉਂ ਨਹੀਂ ਹੁੰਦਾ ਤੇ ਮੇਰੇ ਨਾਲ ਆ ਮੇਰੀਆਂ ਮਜਬੂਰੀਆਂ ਆਪਣੇ ਜੋਬ ਕਰਕੇ ਸੀਗੀਆਂ ਬਟ ਮੈਨ ਲੱਗਦਾ ਕਿ ਇੰਨਾ ਵਧੀਆ ਇਨਸਾਨ ਤੇ ਇੰਨਾ ਹੰਬਲ ਰਹਿ ਕੇ ਜੀਣਾ ਦੁਨੀਆ ਵਾਸਤੇ ਇੱਕ ਤਾਂ ਉਹ ਐਗਜ਼ਾਮਪਲ ਛੱਡ ਦੇ ਮੈਂ ਕਿਆ ਕਰਾਂ ਅਸੰਦਰ ਫੈਨ ਤਾਂ ਲੋਕ ਤਾਂ ਬਹੁਤ ਹੁੰਦੇ ਕਲਾਕਾਰ ਜਿਹੜੇ ਵੱਡੇ ਸਟਾਰ ਆ ਉਹ ਭੱਜ ਕੇ ਉਹਨੂੰ ਆਪਣੇ ਬੰਕਰ ਨਾਲ ਨਾ ਗੱਡੀ ਜਾ ਕਰਦੇ ਆ ਤੁਸੀਂ ਕਹਿੰਦੇ ਜਿੰਨੀ ਵਾਰੀ ਫੋਟੋ ਖਾਓ ਤੇ ਵੀ ਕੈਮਰਾ ਨਾਲ ਆਪਣੀ ਸੈਲਫੀ ਕਰ ਲੈਣੀ ਇੰਨਾ ਦਿਲੋਂ ਪਿਆਰ ਕਰਦੇ ਸੀਗੇ ਲੱਗਦਾ ਪਿਆਰ ਦਾ ਵੰਡ ਗਿਆ ਨਾ ਉਹ ਦੁਨੀਆ ਤੇ ਹਮੇਸ਼ਾ ਕੈਮਰਾ ਹੁੰਦਾ ਤੁਸੀਂ ਕਿੰਨਾ ਕੋਨਾ ਚ ਬਦਲਾਅ ਦੇਖਿਆ ਛਨਕਾਟਾ ਤੋਂ ਲੈ ਕੇ ਅੱਜ ਤੱਕ ਕਿਉਂਕਿ ਲੋਕਾਂ ਨੇ ਕਲਾਕਾਰੀ ਦੇ ਰੂਪ ਦੇ ਵਿੱਚ ਬਹੁਤ ਕੁਝ ਦੇਖਿਆ ਜਸਵਿੰਦਰ ਪੱਲਾ ਦੇ ਵਿੱਚ ਐਜ਼ ਹਿਊਮਨ ਤੁਸੀਂ ਕੀ ਕੁਝ ਦੇਖਿਆ ਛਨਕਾਟਾ ਤੋਂ ਲੈ ਕੇ ਅੱਜ ਤੱਕ ਮੈਂ ਇਹ ਮਹਿਸੂਸ ਕੀਤਾ ਕਿ ਜਸਵਿੰਦਰ ਪੱਲਾ ਨੇ ਜਿੱਥੇ ਆਪਣੇ ਪਿਤਾ ਮਾਤਾ ਨੂੰ ਬਹੁਤ ਸਤਿਕਾਰ ਪਿਆਰ ਦਿੱਤਾ ਆਪਣੇ ਬੱਚਿਆਂ ਨੂੰ ਉਹਨਾਂ ਦੀ ਬੇਟੀ ਯੂਰਪ ਚਾਹ ਬੇਟਾ ਪਖਰਾਜ ਪੱਲਾ ਫਿਲਮਾਂ ਦਾ ਵੱਡਾ ਹੀਰੋ ਆ ਪੰਜ ਫਿਲਮਾਂ ਚ ਐਜ਼ ਹੀਰੋ ਦੇ ਚੁੱਕਾ ਉਹਨਾਂ ਨੇ ਇਹ ਸੋਚਿਆ ਕਿ ਮੈਂ ਫਿਲਮ ਇੰਡਸਟਰੀ ਨੂੰ ਇਹ ਕੁਝ ਦੇ ਜੂਗਾ ਕਿ ਮੈਂ ਜਦੋਂ ਇੱਥੇ ਕੋਲ ਬੈਠਾ ਹਾਂ ਇਸੇ ਘਰ ਜਾ ਕੇ ਜਿਹਦੇ ਨੂੰ ਮੈਂ ਦੇਖਣਾ ਬੰਬਈ ਤੋਂ ਵੱਡੇ ਵੱਡੇ ਫਿਲਮ ਧਰੰਦਰ ਪ੍ਰੋਡਿਊਸਰ ਡਾਇਰੈਕਟਰ ਐਕਟਰ ਇੱਥੇ ਆ ਕੇ ਰਾਈਟਰ ਬਹਿ ਜਾਂਦੇ ਆ ਤੇ ਉਹਨਾਂ ਨੇ ਗੋਡੀ ਹਿਲਾਉਣਾ ਤੇ ਮੈਂ ਹੱਸਦਾ ਕਹਿਣਾ ਮੈਂ ਕਹਿੰਦਾ ਸੁੰਦਰ ਜੋ ਬਾਲੀਵੁੱਡ ਚੰਪਤਾਪ ਬਚਨ ਦਾ ਮਕਾਮ ਹੈ ਨਾ ਉਹ ਮੇਰੇ ਵੀ ਸੁੰਦਰ ਭੱਲਾ ਦਾ ਪੰਜਾਬੀ ਫਿਲਮ ਇੰਡਸਟਰੀ ਤੇ ਆ ਲੋਕੀ ਤੈਨੂੰ ਪਿਆਰ ਖੜਦੇ ਆ ਕਿ ਕਿਹੜੀ ਫਿਲਮ ਬਣਾਈਏ ਕਿੱਦਾਂ ਬਣਾਈਏ ਸਟੋਰੀ ਕਿਹੜੀ ਲਈਏ ਕਲਾਕਾਰ ਕਿਹੜੇ ਲਈਏ ਇਹ ਮਕਾਮ ਉਸ ਬੰਦੇ ਨੇ ਆਪਣੇ ਕਾਬਲੀ ਫਿਰਤੇ ਅਸਨ ਤੇ ਹੁਣ ਕਿਸ ਫਿਲਮ ਤੇ ਆ ਕੰਮ ਕਰਦੇ ਸੀ ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ ਕੈਰੀ ਡਟਾ 4 ਜਿਹੜੀ ਉਹ ਤਿਆਰ ਹੋਣੀ ਆਫਰ ਆ ਗਈ ਸੀ ਪਰ ਸਿਹਤ ਕਰਕੇ ਉਹ ਯਸਨ ਸਕਰ ਪਰਾਰੇ ਦਰਜੀ ਦਸਾਂਜੀ ਨੇ ਕਿਹਾ ਕਿ ਮੈਂ ਜਿਹੜੀ ਸਰਦਾਦੀ ਥੀ ਆ ਉਚਪਨਾ ਸਭ ਲੈਣਾ ਦਰਜੀ ਦਸਾਂਜੀ ਦਾ ਮੈਸੇਜ ਵੀ ਆਇਆ ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ ਉਹ ਨਹੀਂ ਜਾ ਸਕੀ ਇਸ ਕਰਕੇ ਸੋਜਦੇਵ ਜੀ ਉਹ ਸਾਡੇ ਚ ਹੁੰਦੇ ਫਾ ਪਤਾ ਨਹੀਂ ਕਿੰਨੇ ਸੁਪਰੇ ਫਿਲਮ ਹੋਰ ਦੇਣਗੇ ਸੀ ਉਹਨਾਂ ਨੇ ਪਰ ਪ੍ਰਮਾਤਮਾ ਨੇ ਨਹੀਂ ਮਿਲਿਆ ਫਿਰ ਮੈਂ ਅੰਤਿਮ ਸੰਸਕਾਰ ਦਾ ਕੱਲ 1 ਵਜੇ ਦਾ ਜੀ ਅਸੀਂ ਫੈਮਲੀ ਨੂੰ ਪਲਾਨ ਕਰ ਰਹੇ ਹਾਂ ਪਹਿਲਾਂ 12 ਵਜੇ ਦੀ ਨਿਊਜ਼ ਚੱਲੀ ਗਈ ਸੀ ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬਲਾਉਂਗੀ ਜਿਹੜਾ ਸਾਡਾ ਇੱਥੇ ਬਹੁਚਾਰ ਗੁੰਮਹਾਲੇ ਵਾਲਾ ਉੱਥੇ ਸੰਸਕਾਰ ਕਰਾਂਗੇ ਉਸ ਤੋਂ ਬਾਅਦ ਅਸੀਂ ਤੀਤਨ 1:30 2 ਵਜੇ ਸੱਤਾਂ ਤਨ ਗੁਰਦੁਆਰੇ ਰਾਣੀ ਦੇ ਪਾਰਟੀ ਇਕੱਠੇ ਹੋਵਾਂਗੇ ਸੋ ਅਸੀਂ 12 ਵਜੇ ਟਾਈਮ ਤੇ 1 ਵਜੇ ਦਾ ਕਰਤਾ ਇਹ ਸਾਡਾ Sí.